ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ Naira cut frock suit standard size ਦੇ ਵਿੱਚ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ, ਵੀਡੀਓ ਨੂੰ ਸਕਿਪ ਨਾ ਕਰਿਓ। ਇਸ ਦੇ ਨਾਲ ਨਾ ਤਾਂ ਤੁਹਾਨੂੰ ਕੱਪੜੇ ਬਾਰੇ ਪਤਾ ਚੱਲੇਗਾ ਔਰ ਨਾ ਹੀ ਜੋ ਹੈ ਸੂਟ ਦਾ ਪ੍ਰਾਈਸ ਉਸ ਦੇ ਬਾਰੇ। ਸੋ ਜਿਹੜਾ ਵੀਡੀਓ ਹੈ ਉਹਨੂੰ ਅਖੀਰ ਤੱਕ ਦੇਖੋ। ਇਹ ਦੇਖੋ ਜੀ, ਪਹਿਲਾ ਸੂਟ ਇਸ ਤਰ੍ਹਾਂ ਦਾ ਰਹੇਗਾ। ਇਹ ਰਹੇਗਾ ਜੀ ਗਲੇ ਤੇ ਡਿਜ਼ਾਈਨ, ਇਸ ਤਰ੍ਹਾਂ ਦੀਆਂ ਰਹਿਣਗੀਆਂ ਅੰਬਰੇਲਾ ਕੱਟ ਜਿਹੜੀਆਂ ਬਾਹਾਂ। ਇਹ ਦੇਖੋ, ਇਹ ਜੀ ਸਟੈਂਡਰਡ ਸਾਈਜ਼ ਦੇ ਵਿੱਚ ਹੋਣਗੇ। ਇਹ ਦਿਖਾਉਂਦੇ ਆ, ਇਹ ਤੁਹਾਨੂੰ ਦਿਖਾ ਰਹੇ ਆ ਪਿਛਲਾ ਬੈਕ। ਬੈਕ ਦੇ ਉੱਪਰ ਦੀ ਵੀ ਡੋਰੀ ਲੱਗੀ ਹੋਈ ਹੈ, ਇਹਨਾਂ ਤੁਸੀਂ ਜਿਹੜਾ ਵੱਧ ਘੱਟ ਕਰ ਸਕਦੇ ਹੋ। ਇਹ ਕੱਪੜਾ ਜੀ ਰਿਓਨ ਦੇ ਵਿੱਚ ਰਹੇਗਾ ਸੂਟ ਦਾ। ਇਹ ਦੇਖੋ, ਫਰੰਟ ਦਿਖਾਈਏ ਤੁਹਾਨੂੰ ਫਿਰ, ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ। ਇਹ ਦੇਖੋ, ਇਹ ਸਾਈਡਾਂ ਦੇ ਉੱਪਰ ਵੀ ਜਿਹੜਾ ਆ ਥ੍ਰੈਡ ਵਰਕ ਕੀਤਾ ਹੋਇਆ ਆ, ਗਲੇ ਦੇ ਉੱਪਰ ਵੀ ਕੀਤਾ ਹੋਇਆ ਹੈ। ਇਹ ਹੈ ਜੀ ਨਾਲ ਇਹਦੇ ਪਲਾਜ਼ੋ। ਪਲਾਜ਼ੋ ਦੇ ਉੱਪਰ ਵੀ ਦੇਖੋ ਤੁਸੀਂ ਥ੍ਰੈਡ ਵਰਕ ਕੀਤਾ ਹੋਇਆ ਆ। ਇਹ ਦੇਖੋ, ਪਲਾਜ਼ੋ ਵੀ ਜੀ ਜਿਹੜਾ ਪੂਰਾ ਪ੍ਰੋਪਰ ਲੈਂਥ ਦਾ ਹੈਗਾ ਆ। ਇਹ ਦੇਖੋ, ਮਿਆਨੀ ਵਾਲਾ ਹੈ, ਉੱਪਰ ਇਲਾਸਟਿਕ ਪਈ ਹੋਈ ਹੈ। ਇਹ ਦੇਖੋ, ਪੌਂਚਿਆਂ ਦੇ ਉੱਪਰ ਵੀ ਜਿਹੜਾ ਹੈਗਾ ਆ ਵਰਕ ਕੀਤਾ ਹੋਇਆ ਆ। ਔਰ ਨਾਲ ਹੀ ਨਾਲ ਜਿਹੜਾ ਹੈ ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਜੋ ਸਾਨੂੰ ਹੈ WhatsApp ਤੇ ਮੈਸੇਜ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਜੀ ਅਗਲਾ ਸ਼ੇਡ। ਇਹ ਦੇਖੋ, ਪੀਕੋਕ ਸ਼ੇਡ ਦੇ ਵਿੱਚ, ਇਹ ਲਾਈਟ ਕਰਕੇ ਥੋੜ੍ਹਾ ਜਿਹਾ ਕਲਰ ਡਲ ਜਿਹਾ ਆ ਰਿਹਾ ਹੈ। ਇਹ ਦੇਖੋ, ਐਕਚੁਅਲ ਕਲਰ ਇਹਦਾ ਬਹੁਤ ਹੀ ਪਿਆਰਾ ਹੈ, ਮੋਰ ਪੰਖੀਆ ਜਿਹੀ ਸ਼ੇਡ ਦੇ ਵਿੱਚ। ਇਹ ਦੇਖੋ, ਗਲੇ ਦੇ ਉੱਪਰ ਜਿਹੜਾ ਹੈ ਡਿਜ਼ਾਈਨ ਥ੍ਰੈਡ ਵਰਕ ਕੀਤਾ ਹੋਇਆ ਪੈਚ ਵਾਲਾ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੈਚ ਲੱਗਾ ਹੁੰਦਾ ਹੈ। ਇਹ ਦੇਖੋ ਜੀ, ਘੇਰੇ ਦੇ ਉੱਪਰ ਡਿਜ਼ਾਈਨ ਵਾਈਟ ਕਲਰ ਦੇ ਨਾਲ ਜੀ ਹੈਗਾ, ਇਹ ਥ੍ਰੈਡ ਵਰਕ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਬਹੁਤ ਹੀ ਪਿਆਰਾ ਜਿਹਾ ਨਾਇਰਾ ਕੱਟ ਸੂਟ। ਇਸ ਦੇ ਨਾਲ ਹੀ ਦਿਖਾਉਂਦੇ ਆ ਤੁਹਾਨੂੰ ਅਸੀਂ ਇਹਦਾ ਪਲਾਜ਼ੋ। ਇਹ ਦੇਖੋ, ਪਲਾਜ਼ੋ ਦੇ ਉੱਪਰ ਵੀ ਜਿਹੜਾ ਹੈਗਾ ਆ ਕਢਾਈ ਕੀਤੀ ਹੋਈ ਹੈ, ਥ੍ਰੈਡ ਵਰਕ ਕੀਤਾ ਹੋਇਆ ਹੈ, ਉੱਪਰ ਇਲਾਸਟਿਕ ਪਈ ਹੋਈ ਹੈ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਕਲਰ।
ਇਹ ਦੇਖੋ, ਵਾਈਨ ਜਿਹੇ ਸ਼ੇਡ ਦੇ ਵਿੱਚ ਸੂਟ ਹੈ। ਵਾਈਨ ਦੇ ਉੱਪਰ ਦੇਖੋ ਜਿਹੜਾ ਹੈ ਵਾਈਟ ਜਿਹੜਾ ਥ੍ਰੈਡ ਵਰਕ ਕਿੰਨਾ ਪਿਆਰਾ ਲੱਗ ਰਿਹਾ ਹੈ। ਪੂਰੀ ਪ੍ਰੋਪਰ ਲੈਂਥ ਹੈ ਇਹਦੀ, ਸਟੈਂਡਰਡ ਸਾਈਜ਼ ਨੇ। ਫਰਿੱਲ ਵਾਲੀਆਂ ਜਿਹੜੀਆਂ ਹੈ ਬਾਹਾਂ ਲੱਗੀਆਂ ਹੋਈਆਂ ਆ। ਗਲੇ ਦੇ ਉੱਪਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੈਚ ਲੱਗਾ ਹੋਵੇ, ਪਰ ਨਹੀਂ, ਇਹ ਥ੍ਰੈਡ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਸੂਟ। ਦੇਖੋ, ਸਾਡੀ ਜਿਹੜੀ ਸ਼ਾਪ ਹੈ ਉਸ ਦੀ ਲੋਕੇਸ਼ਨ ਅਸੀਂ ਵੀਡੀਓ ਵਿੱਚ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾਈ ਹੋਈ ਹੈ, ਉਹ ਤੁਸੀਂ ਉੱਥੋਂ ਦੇਖ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਇਹਦਾ ਪਲਾਜ਼ੋ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲੀ ਸ਼ੇਡ। ਇਹ ਦੇਖੋ, ਲਾਈਟ ਸ਼ੇਡ ਦੇ ਵਿੱਚ ਰਹੇਗਾ ਇਹ ਵਾਲਾ ਨਾਇਰਾ ਕੱਟ ਸੂਟ। ਇਹ ਦੇਖੋ, ਇਸ ਦੇ ਵੀ ਘੇਰੇ ਦੇ ਉੱਪਰ ਜਿਹੜਾ ਹੈਗਾ ਆ ਥ੍ਰੈਡ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਸੂਟ ਲੱਗ ਰਿਹਾ ਹੈ। ਕੱਪੜਾ ਵੀ ਜਿਹੜਾ ਹੈਗਾ ਪਿਓਰ ਰਿਓਨ ਦੇ ਵਿੱਚ ਹੈ। ਬਾਹਾਂ ਇਹਦੀਆਂ ਫਰਿੱਲ ਵਾਲੀਆਂ ਰਹਿਣਗੀਆਂ। ਇਸ ਤਰ੍ਹਾਂ ਸਾਈਡਾਂ ਦੇ ਉੱਪਰ ਵੀ ਜਿਹੜਾ ਹੈਗਾ ਆ ਵਾਈਟ ਥ੍ਰੈਡ ਵਰਕ ਕੀਤਾ ਹੋਇਆ ਆ। ਇਹ ਹੈ ਜੀ ਨਾਲ ਇਹਦੇ ਪਲਾਜ਼ੋ। ਪਲਾਜ਼ੋ ਦੇ ਵੀ ਜਿਹੜੇ ਪੌਂਚੇ ਹੈ ਉਹਨਾਂ ਦੇ ਉੱਪਰ ਜੇ ਦੇਖੋ ਵਰਕ ਕੀਤਾ ਹੋਇਆ ਆ ਥ੍ਰੈਡ ਦੇ ਨਾਲ, ਵਾਈਟ ਥ੍ਰੈਡ ਨਾਲ।
ਇਹ ਬਹੁਤ ਹੀ ਪਿਆਰੇ ਨਾਇਰਾ ਕੱਟ ਸੂਟ ਜੀ ਜਿਹੜੇ ਹੈ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਤਿੰਨ ਸੌ ਰੁਪਏ ਦੇ ਵਿੱਚ ਮਿਲਣਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।